ਫਿਰੋਜ਼ਪੁਰ ਦੇ ਹਾਲਾਤ ਦਿਨ ਬ ਦਿਨ ਬਦ ਤੋਂ ਬੱਤਰ ਬਣਦੇ ਜਾ ਰਹੇ ਆ। ਲਗਾਤਾਰ ਹੀ ਚੋਰਾਂ ਵੱਲੋਂ ਸ਼ਹਿਰ ਅੰਦਰ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਜਿਹੜਾ ਉਹ ਦਿੱਤਾ ਜਾ ਰਿਹਾ। ਹੁਣ ਤਾਂ ਚੋਰਾਂ ਨੇ ਬਿਲਕੁਲ ਹੀ ਸ਼ਰਮ ਹੀ ਜਿਹੜੀ ਹੈ ਉਹ ਲਾਹ ਕੇ ਰੱਖ ਦਿੱਤੀ ਹੈ। ਜਿਹੜੀਆਂ ਤਸਵੀਰਾਂ ਅੱਜ ਤੁਹਾਨੂੰ ਅਸੀਂ ਦਿਖਾਉਣ ਜਾ ਰਹੇ ਹਾਂ, ਉਹਨਾਂ ਨੂੰ ਦੇਖ ਤੁਸੀਂ ਵੀ ਹੈਰਾਨ ਰਹੋਗੇ, ਜਿੱਥੇ ਚੋਰਾਂ ਨੇ ਇੱਕ ਕਰਿਆਨੇ ਦੀ ਦੁਕਾਨ ਦੇ ਬਾਹਰ ਪਏ ਝਾੜੂ ਤੱਕ ਨਹੀਂ ਛੱਡੇ, ਝਾੜੂ ਚੱਕ ਕੇ ਚੋਰ ਫਰਾਰ ਹੋ ਗਏ ਆ। ਅਸੀਂ ਇਸ ਵੇਲੇ ਫਿਰੋਜ਼ਪੁਰ ਦੀ ਭਵਨ ਕਲੋਨੀ ਵਿੱਚ ਮੌਜੂਦ ਆ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਦਿੰਦੇ ਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਤਸਵੀਰਾਂ ਉਸ ਦੁਕਾਨ ਦੀਆਂ ਹਨ ਜਿੱਥੇ ਅਹ, ਚੋਰਾਂ ਨੇ ਦਿਨ ਦਿਹਾੜੇ ਅਹ, ਬਾਹਰ ਦੁਕਾਨ ਦੇ ਬਾਹਰ ਪਏ ਝਾੜੂ ਜਿਹੜੇ ਆ ਉਹ ਚੁੱਕ ਕੇ ਫਰਾਰ ਹੋ ਗਿਆ। ਸਾਡੇ ਨਾਲ ਦੁਕਾਨਦਾਰ ਵੀ ਮੌਜੂਦ ਆ, ਗੱਲਬਾਤ ਕਰ ਲੈਂਦੇ ਆ। ਅਹ, ਭਾਜੀ, ਨਾਮ ਕੀ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ, ਅਮੀ ਸੇਠੀ ਜੀ।
ਅਹ, ਕੀ ਗੱਲਬਾਤ ਹੋਈ ਹੈ?
ਕੱਲ ਪੌਣੇ ਚਾਰ ਦੇ ਟਾਈਮ ਮੈਂ ਅੰਦਰ ਬੈਠਾ ਸੀਗਾ, ਦੋ ਜਣੇ ਆਏ, ਉਹਨਾਂ ਦੋ ਤਿੰਨ ਗੇੜੇ ਕੱਢੇ ਆ ਪਹਿਲਾਂ ਇੱਥੋਂ, ਤੇ ਉਹ ਮੈਂ ਕੈਮਰੇ 'ਚ ਦੇਖਿਆ ਸੀਗਾ, ਤੇ ਬਾਅਦ ਚੋਂ ਗਲੀ 'ਚੋਂ ਆਏ, ਆ ਕੇ ਆਰਾਮ ਨਾਲ ਝਾੜੂ ਰੱਖੇ, ਭੱਜ ਗਏ, ਨਿਕਲ ਗਏ। ਹਾਂਜੀ।
ਕਿੰਨੇ ਜਣੇ ਸੀਗੇ?
ਦੋ ਜਣੇ ਸੀਗੇ ਜੀ।
ਦਿਨ ਦਿਹਾੜੇ ਦੀ ਘਟਨਾ ਹੈ?
ਹਾਂਜੀ, ਦਿਨ ਦਿਹਾੜੇ ਦੀ ਘਟਨਾ ਹੈ ਬਿਲਕੁਲ ਜੀ।
ਤੇ ਤੁਹਾਨੂੰ ਕਿਵੇਂ ਪਤਾ ਲੱਗਾ?
ਮੈਨੂੰ ਜਦੋਂ ਮੈਂ ਉੱਪਰੋਂ ਮੈਨੂੰ ਮਿਸੀ ਨੇ ਆਵਾਜ਼ ਮਾਰੀ, ਪਰ ਕੈਮਰੇ ਲੱਗੇ ਸੀ, ਉਹਨਾਂ ਆਵਾਜ਼ ਮਾਰੀ ਕਿ ਨੀਚੇ ਨਾਲ ਬਾਹਰੋਂ ਝਾੜੂ ਚੁੱਕ ਕੇ ਲੈ ਗਏ ਆ। ਫਿਰ ਮੈਂ ਉਹਨਾਂ ਨੂੰ ਬਾਈਕ ਕੱਢ ਕੇ ਉਹਨਾਂ ਮਗਰ ਗਿਆ, ਬਾਬਾ ਰਾਮ ਲਾਲ ਗੁਰਦੁਆਰਾ ਅਗਲੀ ਸਾਈਡ ਤੇ ਜਾ ਕੇ ਮੈਂ ਉਹਨਾਂ ਨੂੰ ਫੜ ਲਿਆ ਸੀਗਾ। ਯਾਨੀ ਉਹ ਝਾੜੂ ਸੁੱਟ ਕੇ ਤੇ ਆਪ ਨਿਕਲ ਗਏ ਸੀ।
ਕਿਵੇਂ ਦੇਖਦੇ ਹੋ ਲਗਾਤਾਰ ਹੀ ਅਜਿਹੀਆਂ ਵਾਰਦਾਤਾਂ ਜਿਹੜੀਆਂ ਵਾਪਰ
ਮਾੜਾ ਕੰਮ ਹੀ ਹੈ, ਬਹੁਤ ਜ਼ਿਆਦਾ ਮਾੜਾ ਕੰਮ ਹੈ ਜੀ। ਆਪਾਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਬੈਠੇ ਹਾਂ ਦੁਕਾਨ ਤੇ, ਇਹੀ ਉਮੀਦ ਹੁੰਦੀ ਚਲੋ ਚਾਰ ਪੈਸੇ, ਤੇ ਉਹ ਇਹ ਬਚਣਾ ਕੀ ਹੁੰਦਾ ਇਹਨਾਂ ਚੋਂ? ਇਹਨਾਂ ਨੇ ਤਾਂ ਹੱਦ ਲਾਈ ਹੈ ਵੈਸੇ।
ਇਹਨਾਂ ਦਾ ਤਾਂ ਕੋਈ ਵੱਟਿਆ ਵੀ ਨਹੀਂ ਆਉਣਾ ਸੀਗਾ।
ਉਹ ਵੀ ਵੱਟਿਆ ਵੀ ਨਹੀਂ ਜਾਂ ਬਿਲਕੁਲ ਜੀ, ਉਹਨਾਂ ਪੱਲੇ ਕੀ ਪੈਣਾ? ਇਹਨਾਂ ਦੇ ਘਰੇ ਹੀ ਕੰਮ ਆਣੇ ਸੀ। ਇਹ ਜਨਾਨੀਆਂ ਨੇ ਝਾੜੂ ਹੀ ਮਾਰਨੇ ਬਾਹਰ ਨਿਕਲੇ, ਹੋਰ ਇਹਨਾਂ ਨੇ ਕੀ ਕਰਨਾ ਸੀ? ਇਹਨਾਂ ਸ਼ਰਮ ਲਾਈ ਬਿਲਕੁਲ ਵੀ, ਬਹੁਤ ਮਾੜੀ ਗੱਲ।
ਅੰਕਲ ਜੀ, ਕਿਵੇਂ ਦੇਖਦੇ ਹੋ ਲਗਾਤਾਰ ਹੀ ਅਜਿਹੀਆਂ ਜਿਹੜੀਆਂ ਵਾਰਦਾਤਾਂ ਵਾਪਰ ਰਹੀਆਂ? ਹੁਣ ਤਾਂ ਬਿਲਕੁਲ ਹੀ ਕਹਿੰਦੇ ਸ਼ਰਮ ਹੀ ਲਾਹਤੀ ਚੋਰਾਂ ਨੇ।
ਬਿਲਕੁਲ, ਬਹੁਤ ਮਾੜਾ ਹੋ ਰਿਹਾ ਹੈ। ਬਜ਼ੁਰਗ ਕੋਈ ਸੁਰੱਖਿਅਤ ਨਹੀਂ ਹੈਗੇ। ਫੋਨ ਅਸੀਂ ਆਪਣਾ ਲੈ ਕੇ ਨਹੀਂ ਜਾਂਦੇ ਨਾਲ, ਸਾਡੇ ਫੋਨ ਵੀ ਹੱਥੋਂ ਖੋਹ ਲੈਂਦੇ ਆ। ਸਾਡੀ ਜੇਬ 'ਚ ਪੈਸੇ ਹੁੰਦੇ ਆ, ਉਹ ਵੀ ਕਢਾ ਲੈਂਦੇ ਆ। ਤੇ ਪੁਲਿਸ ਕੋਈ ਐਕਸ਼ਨ ਨਹੀਂ ਲੈ ਰਹੀ ਇਹਨਾਂ ਤੇ। ਪੁਲਿਸ ਨਾਲ ਰਲੀ ਹੋਈ ਹੈ, ਪੁਲਿਸ ਇਹਨਾਂ ਕੋਲੋਂ ਮਹੀਨਾ ਲੈਂਦੀ। ਬਿਲਕੁਲ ਇਹ ਗ-
ਪੁਲਿਸ ਨੂੰ ਧਿਆਨ ਦੇਣਾ ਚਾਹੀਦਾ ਇਸ ਪਾਸੇ।
ਪੁਲਿਸ ਨੂੰ ਧਿਆਨ ਦੇਣਾ ਚਾਹੀਦਾ, ਜਿਹੜੇ ਨੇਤਾ ਨੇ ਉਹ ਵੀ ਧਿਆਨ ਦੇਣਾ ਚਾਹੀਦਾ। ਨੇਤਾ ਨੂੰ ਚੋਰਾ ਥੋੜੀ ਪਾਲਣੇ ਚਾਹੀਦੇ ਆ, ਨੇਤਾ ਨੂੰ ਚੋਰ ਥੋੜੀ ਪਾਲਣੇ ਚਾਹੀਦੇ।
ਤੁਸੀਂ ਕਿਵੇਂ ਦੇਖਦੇ ਹੋ?
ਹਾਂਜੀ, ਇੱਥੇ ਅੱਜ ਤੋਂ ਚਾਰ ਦਿਨ ਪਹਿਲੇ ਇੱਕ ਲੇਡੀ ਸੀ ਜਿਹੜੀ ਘਰਾਂ ਵਿੱਚ ਕੰਮ ਕਰਨ ਵਾਲੀ ਸੀ, ਉਸ ਨੂੰ ਕਿਸੇ ਨੇ ਇੱਕ ਸੂਟ ਦਿੱਤਾ। ਉਹ ਵਿਚਾਰੀ ਲਿਫਾਫਾ ਹੱਥੇ ਫੜ ਕੇ ਜਾਂਦੀ ਪਈ ਸੀ ਸੂਟ ਲੈ ਕੇ, ਇਸ ਚੌਂਕ ਤੋਂ ਨਿਕਲੀ ਹੈ ਤੇ ਅਗਲੇ ਚੌਂਕ ਦੇ ਉੱਤੇ ਮੋਟਰਸਾਈਕਲ ਤੇ ਆਏ, ਉਹ ਲਿਫਾਫਾ ਹੀ ਖੋਹ ਕੇ ਲੈ ਗਏ। ਇੱਕ ਇਹ ਆਮ ਆਦਮੀ ਦਾ ਇੱਕ ਇੰਨਾ ਬੁਰਾ ਹਾਲ ਹੋ ਚੁੱਕਿਆ, ਇੰਨਾ ਬੁਰਾ ਹਾਲ ਹੋ ਚੁੱਕਿਆ ਕਿ ਕੋਈ ਕਿਸੇ ਕਿਸਮ ਦਾ ਲਾਅ ਐਂਡ ਆਰਡਰ ਹੈ ਹੀ ਨਹੀਂ ਇਸ ਮੁਲਕ ਦੇ ਵਿੱਚ।
ਬਸ ਇਸ ਤੋਂ ਉੱਪਰ ਅਸੀਂ ਕੀ ਕਹਿ ਸਕਦੇ ਹਾਂ?
ਕੀ ਮੰਗ ਕੀ ਕਰਦੇ ਹੋ? ਪੁਲਿਸ ਨੂੰ ਇਸ ਪਾਸੇ ਧਿਆਨ ਦੇਣਾ ਚਾਹੀਦਾ ਹੈ?
ਪੁਲਿਸ ਇਸ ਪਾਸੇ ਧਿਆਨ ਦਿੰਦੇ ਦੇ ਹੀ ਨਹੀਂ ਗੀ, ਕਿਉਂਕਿ ਜੇ ਕੋਈ ਕੇਸ ਪੁਲਿਸ ਕੋਲ ਜਾਂਦਾ, ਪੁਲਿਸ ਉਸ ਨੂੰ ਰਿਕਾਰਡ ਕਰਨ ਨੂੰ ਤਿਆਰ ਨਹੀਂ, ਕੋਈ ਐਫ ਆਈ ਆਰ ਕਰਨ ਨੂੰ ਤਿਆਰ ਨਹੀਂ। ਲੋਕੀ ਪਿੱਟਦੇ ਤੁਰੇ ਆਉਂਦੇ ਆ। ਇੱਥੇ ਅਸੀਂ ਸਾਡੀਆਂ ਗਲੀ ਦੇ ਵਿੱਚ ਦਿਨ ਦਿਹਾੜੇ ਤਿੰਨ ਵਜੇ ਚੋਰ ਵੜੇ ਕੋਠੀ ਦੇ ਵਿੱਚ, ਅਸੀਂ ਫੜੇ, ਫੜ ਕੇ ਪਹਿਲਾਂ ਕੁਟਾਪਾ ਚਾੜਿਆ, ਪੁਲਿਸ ਬੁਲਾਈ, ਪੁਲਿਸ ਨੇ ਉੱਥੇ ਲਿਜਾ ਕੇ ਛੱਡ ਦਿੱਤੇ, ਜਦ ਕਿ ਕੋਈ ਉਸ ਤੇ ਕਾਰਵਾਈ ਨਹੀਂ ਹੋਈ ਕਿਸੇ ਕਿਸਮ ਦੀ। ਕੀ ਅਸੀਂ ਪੁਲਿਸ ਉੱਤੇ ਇਤਬਾਰ ਕਰੀਏ ਵੀ ਇੱਥੇ ਕੁਝ ਹੋਏਗਾ? ਇਸ ਕਰਕੇ ਜਿੰਨੀ ਦੇਰ ਤੱਕ ਉੱਪਰੋਂ ਸਖਤ ਨਹੀਂ ਹੁੰਦੇ, ਇਹ ਤਾਂ ਕਾਨੂੰਨ ਇੱਕ ਬਣੇ, ਜਿਹਨੂੰ ਫੜੋ ਇੱਕ ਚੌਂਕ ਦੇ ਵਿੱਚ ਖੜੇ ਕਰਕੇ ਗੋਲੀ ਨਾਲ ਉਡਾ ਦਿਓ। ਇਹ ਚਾਰ ਕੁ ਬੰਦਿਆਂ ਨੂੰ ਇਦਾਂ ਕੀਤਾ ਹੋਏਗਾ ਤਾਂ ਆਪਣੇ ਆਪ ਨਕੇਲ ਪੈ ਜਾਏਗੀ, ਲਾਅ ਐਂਡ ਆਰਡਰ ਸਹੀ ਹੋ ਜਾਏਗਾ।
ਬਿਲਕੁਲ ਸਖਤ ਕਾਨੂੰਨ ਜਿਹੜੀ ਬਣਦੀ ਉਹ ਗੱਲ ਆਖੀ ਜਾ ਰਹੀ ਹੈ। ਤਸਵੀਰਾਂ ਇੱਕ ਵਾਰੀ ਫਿਰ ਤੁਹਾਡੇ ਨਾਲ ਸਾਂਝੀਆਂ ਕਰ ਦਿੰਦੇ ਹਾਂ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਫਿਰੋਜ਼ਪੁਰ ਦੀ ਧਵਨ ਕਲੋਨੀ ਦੀਆਂ ਤਸਵੀਰਾਂ, ਜਿੱਥੇ ਅੱਜ ਚੋਰਾਂ ਨੇ ਕੱਲ ਦਿਨ ਦਿਹਾੜੇ ਚੋਰੀ ਦੀ ਵਾਰਦਾਤ ਨੂੰ ਜਿਹੜਾ ਅੰਜਾਮ ਦਿੱਤਾ। ਦੁਕਾਨ ਦੇ ਬਾਹਰ ਪਏ ਝਾੜੂ ਤੱਕ ਜਿਹੜੇ ਆ ਉਹ ਨਹੀਂ ਛੱਡੇ। ਅਸੀਂ ਅਕਸਰ ਹੀ ਦੇਖਦੇ ਸੀ ਚੋਰ ਆ ਜਾਂਦੇ, ਲੋਕਾਂ ਕੋਲੋਂ ਪਰਸ ਖੋਹਦੇ ਸੀ ਜਾਂ ਮੋਬਾਈਲ ਖੋਹਦੇ ਸੀਗੇ। ਹੁਣ ਤਾਂ ਬਿਲਕੁਲ ਹੱਦ ਹੀ ਜਿਹੜੀ ਆ ਉਹ ਹੋ ਚੁੱਕੀ ਆ, ਝਾੜੂ ਤੱਕ ਨੂੰ ਵੀ ਨਹੀਂ ਛੱਡੇ, ਜਿਹੜੇ ਕੋਈ ਚੋਰਾਂ ਦੇ ਕੰਮ ਵੀ ਨਹੀਂ ਗਏ। ਇੱਕ ਤਾਂ ਚੀਜ਼ ਹੁੰਦੀ ਆ ਕਿ ਕੰਮ ਆ ਜਾਵੇਗੀ ਜਾਂ ਅੱਗੇ ਵੇਚ ਕੇ ਇਸ ਦੇ ਚਾਰ ਪੈਸੇ ਜਿਹੜੇ ਆ ਉਹ ਵੱਟੇ ਜਾਣਗੇ, ਪਰ ਇਹਨਾਂ ਝਾੜੂਆਂ ਤੋਂ ਕੀ ਵੱਟਿਆ ਜਾਣਾ? ਝਾੜੂ ਤੱਕ ਵੀ ਜਿਹੜੇ ਚੋਰ ਆ ਉਹ ਨਹੀਂ ਛੱਡ ਰਹੇ। ਲੋਕਾਂ ਵੱਲੋਂ ਪੁਲਿਸ ਸੁਰੱਖਿਆ ਨੂੰ ਲੈ ਕੇ ਵੱਡੇ ਸਵਾਲ ਜਿਹੜੇ ਆ ਉਹ ਚੁੱਕੇ ਜਾ ਰਹੇ ਆ ਕਿ ਪੁਲਿਸ ਜਿਹੜੀ ਆ ਉਹ ਮੂਕ ਦਰਸ਼ਕ ਜਿਹੜੀ ਆ ਉਹ ਬਣੀ ਹੋਈ ਆ, ਬਿਲਕੁਲ ਹੀ ਇਸ ਪਾਸੇ ਜਿਹੜਾ ਧਿਆਨ ਆ ਪੁਲਿਸ ਵੱਲੋਂ ਨਹੀਂ ਦਿੱਤਾ ਜਾ ਰਿਹਾ। ਲੋਕਾਂ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਪੁਲਿਸ ਨੂੰ ਇਸ ਪਾਸੇ ਧਿਆਨ ਜਿਹੜਾ ਉਹ ਦੇਣਾ ਚਾਹੀਦਾ ਤੇ ਚੋਰੀ ਦੀਆਂ ਵਾਰਦਾਤਾਂ ਤੇ ਨੱਥ ਜਿਹੜੀ ਆ ਉਹ ਪਾਉਣੀ ਚਾਹੀਦੀ ਹੈ। ਫਿਰੋਜ਼ਪੁਰ ਕੈਮਰਾਮੈਨ ਰਾਜਵੀਰ ਦੇ ਨਾਲ ਪਰਮਜੀਤ ਸਿਖਾਣਾ, ਫਿਰੋਜ਼ਪੁਰ ਟੈਲੀਵਿਜ਼ਨ।